ਜਿੰਨੇ ਵੀ ਸਾਡੇ ਪਿਆਰਾ ਪਰਿਵਾਰ ਫੇਸਬੁੱਕ, YouTube ਤੇ ਇੰਸਟਾਗ੍ਰਾਮ ਵਾਲਾ ਸਾਡੀਆਂ ਵੀਡੀਓ ਦੇਖਦਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਨਵਾਂ ਬਲੌਗ ਤੁਹਾਡੇ ਨਾਲ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋ ਗਏ ਹਾਂ। ਅੱਜ ਆਪਾਂ ਸਮਾਨ ਲੈਣ ਗਏ ਸੀ ਸੋਪੁਰ ਤੋਂ ਤੇ ਕੰਪੈਨ ਦਾ ਆਪਾਂ ਸਮਾਨ ਲੈ ਆਂਦਾ ਜੀ ਸੋਪੁਰ ਤੋਂ। ਚੌਵੀ ਹਜ਼ਾਰ ਪੰਜ ਸੌ ਦਾ ਦੋਵਾਂ ਮਸ਼ੀਨਾਂ ਦਾ ਸਮਾਨ ਆ ਗਿਆ, ਜਾਣੀ ਕਿ ਮੋਟਾ ਮੋਟਾ ਜੀ ਤਕਰੀਬਨ ਮੰਨ ਲਓ ਵੀ ਪੰਜ ਕੁ ਹਜ਼ਾਰ ਰੁਪਈਆ ਜੇ ਛੋਟਾ ਮੋਟਾ ਰਹਿ ਗਿਆ ਤਾਂ ਹੋਰ ਤੀਹ ਕੁ ਹਜ਼ਾਰ ਰੁਪਈਏ 'ਚ ਆਪਣੀ ਦੋ ਮਸ਼ੀਨਾਂ ਦੀ ਰਿਪੇਅਰ ਹੋ ਜਾਣੀ ਆ। ਤੇਈ ਮਾਡਲ ਮਸ਼ੀਨਾਂ ਆਪਣੀਆਂ। ਸਾਨੂੰ ਉੱਥੇ ਵੀ ਸਪੇਅਰ ਪਾਰਟ ਵਾਲੇ ਨੇ ਕਿਹਾ ਸੀ, ਕਹਿੰਦਾ ਯਾਰ ਦੋ ਮਸ਼ੀਨਾਂ ਦਾ ਸਮਾਨ ਸਿਰਫ ਇੰਨਾ ਕੀ ਪਾਉਣਾ ਤੁਸੀਂ? ਕਿਹਾ ਠੀਕ ਹੈ, ਇੰਨਾ ਕੀ ਪੈਣਾ ਜੀ। ਤੇ ਕਹਿੰਦਾ ਜੀ ਇੱਥੇ ਤਾਂ ਜਿਹੜੇ ਵੀ ਮਸ਼ੀਨਾਂ ਖੋਲ੍ਹਦੇ ਆ, ਭਾਵੇਂ ਤੇਈ ਮਾਡਲ ਆ ਜੀ, ਭਾਵੇਂ ਚੌਵੀ ਮਾਡਲ ਆ, ਕੋਈ ਸੱਠ ਸੱਤਰ ਤੋਂ ਤੇਈ ਚੌਵੀ ਮਾਡਲ ਵਾਲਾ ਘੱਟ ਨਹੀਂ ਸਮਾਨ ਲੈ ਕੇ ਜਾਂਦਾ, ਅਤੇ ਜਿਹੜੀਆਂ ਬਾਰਾਂ ਤੇਰਾਂ ਮਾਡਲਾਂ ਉਹ ਤਾਂ ਲੱਖ ਤੋਂ ਲੰਘ ਜਾਂਦੀਆਂ ਜੀ। ਇੱਕ ਆਪਾਂ ਸੁਰਿੰਦਰਾ ਮਸ਼ੀਨ ਉੱਨੀ ਮਾਡਲ ਦਿੱਤੀ ਸੀਗੀ ਪਿੰਡ ਬਸੁੰਦਰਾ 'ਚ। ਪਿਛਲੀ ਵਾਰ ਉਹਨੇ ਰਿਪੇਅਰ ਦੇ ਉੱਤੇ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਲਾਇਆ ਸਾਨੂੰ। ਅਸੀਂ ਉਹਦੇ ਘਰੇ ਮਿਲਣ ਵੀ ਗਏ ਸੀਗੇ ਅਤੇ ਸਾਨੂੰ ਜਦੋਂ ਮਿਲਿਆ ਉਹ ਤੇ ਦੱਸਿਆ ਵੀ ਇੰਨਾ ਰਿਪੇਅਰ ਦੇ ਉੱਤੇ ਲੱਗ ਗਿਆ। ਸਾਨੂੰ ਯਕੀਨ ਨਹੀਂ ਹੋਇਆ ਜੀ ਇੰਨੇ ਪੈਸੇ ਕਿਵੇਂ ਲੱਗ ਗਏ। ਪਤਾ ਨਹੀਂ ਤਾਂ ਆਪਣੇ ਡਰਾਈਵਰਾਂ ਦੇ ਵਿੱਚ ਕੋਈ ਕਮੀ ਆ, ਪੰਜਾਬੀਆਂ ਦੇ ਵਿੱਚ ਵੀ ਇਹਨਾਂ ਨੂੰ ਖਰਾਬ ਕਰਦੇ ਆ, ਇੰਨੇ ਪੈਸੇ ਲਵਾ ਦਿੰਦੇ ਆ। ਪਰ ਮੈਂ ਤੁਹਾਨੂੰ ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਜੋ ਆਪਣੇ ਡਰਾਈਵਰ ਵੀਰ ਆ, ਵੀ ਆਪਣੇ ਰੁਜ਼ਗਾਰ ਨੂੰ ਰੁਜ਼ਗਾਰ ਸਮਝ ਕੇ ਚੱਲੋ। ਕਿਸੇ ਵੀ ਚਾਹੇ ਕੋਈ ਉਹ ਭਈਆ, ਚਲੋ ਪੰਜਾਬੀ ਬੰਦੇ ਨੂੰ ਤਾਂ ਫਿਰ ਵੀ ਪਤਾ ਹੁੰਦਾ ਵੀ ਇੰਨਾ ਕੁ ਸਮਾਨ ਆ ਆਪਣਾ ਪੈਣਾ ਜਾਂ ਪਾਉਣਾ ਤਾਂ ਓਨਾ ਹੀ ਹੁੰਦਾ। ਪਰ ਅਸੀਂ ਬਹੁਤ ਬੰਦੇ ਦੇਖੇ ਆ ਵੀ ਜਿਹੜੇ ਐਵੇਂ ਫਾਲਤੂ ਸਮਾਨ ਲਿਜਾ ਕੇ ਮਸ਼ੀਨਾਂ 'ਚ ਰੱਖ ਦਿੰਦੇ ਆ ਅਤੇ ਬਾਅਦ ਦੇ ਵਿੱਚ ਉਹ ਸਮਾਨ ਬੇਕਾਰ ਹੋ ਜਾਂਦਾ। ਚਲੋ ਆਪਾਂ ਇਹ ਤਾਂ ਨਹੀਂ ਕਹਿੰਦੇ ਵੀ ਡਰਾਈਵਰ ਉਹ ਸਮਾਨ ਆਪਦੇ ਘਰਾਂ ਨੂੰ ਲੈ ਜਾਂਦੇ ਆ, ਪਰ ਇੰਨਾ ਵੀ ਫਾਲਤੂ ਸਮਾਨ ਰੱਖ ਕੇ ਕੀ ਫਾਇਦਾ ਜੀ ਐਵੇਂ ਕਿਸੇ ਦੇ ਇੰਨੇ ਪੈਸੇ ਲਵਾਉਣੇ। ਅਤੇ ਪੈਸੇ ਇੰਨੇ ਨਹੀਂ ਲਵਾਉਣੇ ਚਾਹੀਦੇ। ਚਲੋ ਕਿਉਂਕਿ ਕਿਸੇ ਵੀ ਬੰਦੇ ਦਾ ਰੁਜ਼ਗਾਰ ਆ, ਮੰਨ ਲਓ ਜੇ ਕਿਸੇ ਦੀ ਮਸ਼ੀਨ ਆ ਅਤੇ ਉਹਦਾ ਰੁਜ਼ਗਾਰ ਆ, ਤਾਂ ਡਰਾਈਵਰਾਂ ਦਾ ਵੀ ਉਸੇ ਕੰਮ ਤੋਂ ਹੀ ਰੁਜ਼ਗਾਰ ਚੱਲਣਾ ਜੀ। ਕਿਉਂਕਿ ਇਹ ਨਾ ਸੋਚੋ ਵੀ ਇਹ ਮਸ਼ੀਨ ਮਾਲਕ ਦੀ ਆ। ਜੇ ਮਾਲਕ ਇਹਦੇ ਤੋਂ ਕਮਾਉਂਦਾ ਤਾਂ ਡਰਾਈਵਰ ਵੀ ਇਸੇ ਦੀ ਹੀ ਕਮਾਈ ਖਾਂਦੇ ਆ।
ਕਿਸੇ ਦਾ ਖਾ ਕੇ ਲੂਣ ਹਰਾਮ ਨਾ ਕਰੋ। ਰੁਜ਼ਗਾਰ ਇਹ ਬਹੁਤ ਵਧੀਆ ਡਰਾਈਵਰ ਵੀਰਾਂ ਵਾਸਤੇ, ਪਰ ਆਪਾਂ ਤੁਹਾਨੂੰ ਇਹੀ ਹੱਥ ਜੋੜ ਕੇ ਬੇਨਤੀ ਆ ਵੀ ਇੱਕ ਤਾਂ ਕਿਹਦੇ ਨਾਲ ਵੀ, ਜਿਸ ਨਾਲ ਵੀ ਲੱਗਦੇ ਉਹਦੇ ਨਾਲ ਸੀਜ਼ਨ ਪੂਰਾ ਲਾਇਆ ਕਰੋ। ਤੁਹਾਨੂੰ ਪਤਾ ਹੀ ਹੈ ਜੀ, ਪਿਛਲੇ ਸੀਜ਼ਨ ਦੇ ਵਿੱਚ ਆਪਣੇ ਤਿੰਨ ਬੰਦੇ ਭੱਜ ਗਏ ਸੀਗੇ।
ਸੈੱਟ ਆ ਨਾ ਕੰਮ।
ਠੀਕ ਆ ਜੀ, ਉਹ ਬੰਦੇ ਚਲੋ ਆਪਣਾ ਵੀਹ ਵੀਹ ਹਜ਼ਾਰ ਰੁਪਈਆ ਲੈ ਕੇ ਭੱਜ ਗਏ। ਵੀਹ ਵੀਹ ਹਜ਼ਾਰ ਰੁਪਈਏ ਨਾਲ ਕੋਈ ਪੱਕਾ ਉਹਨਾਂ ਦਾ ਪੈ ਨਹੀਂ ਚੱਲਿਆ ਅਤੇ ਆਪਣਾ ਢਹਿ ਨਹੀਂ ਚੱਲਿਆ। ਪਰ ਉਹਨਾਂ ਦੇ ਦਿਮਾਗ ਦੇ ਵਿੱਚ ਪਤਾ ਨਹੀਂ ਰੱਬ ਜਾਣੇ ਕੀ ਗੱਲ ਹੋ, ਬਾਕੀ ਸੀਜ਼ਨ ਲਾ ਕੇ ਹੋ ਸਕਦਾ ਸੀ ਸਾਡੇ ਤੋਂ ਹੋਰ ਪੰਜਾਹ ਪੰਜਾਹ ਲੈ ਜਾਂਦੇ ਵੀ ਚਲੋ ਕੋਈ ਨਹੀਂ। ਗੱਲ ਤਾਂ ਸਾਰੀ ਡੇਢ ਦੋ ਮਹੀਨਿਆਂ ਦੀ ਹੁੰਦੀ ਆ, ਕੋਈ ਇਹਦੇ ਵਿੱਚ ਵੱਡਾ ਕੰਮ ਤਾਂ ਹੈ ਨਹੀਂ। ਇਹ ਸੋਚਿਆ ਕਰੋ ਵੀ ਬੰਦੇ ਆ ਬਾਹਰ ਜਾਂਦੇ ਆ, ਦਸ ਦਸ ਸਾਲ, ਪੰਜ ਪੰਜ ਸਾਲ ਵਾਪਸ ਨਹੀਂ ਆਉਂਦੇ ਅਤੇ ਪੈਸੇ ਜੇਬ 'ਚੋਂ ਲਾ ਕੇ ਜਾਂਦੇ ਆ। ਅਤੇ ਅਗਾਂਹ ਕੁਦਰਤ ਦੀ ਖੇਡ ਆ ਵੀ ਕਈ ਬੰਦਿਆਂ ਨੂੰ ਕਮਾਈ ਹੋ ਵੀ ਜਾਂਦੀ ਆ ਅਤੇ ਕਈ ਬੰਦੇ ਖਾਲੀ ਵੀ ਮੁੜ ਆਉਂਦੇ ਆ। ਜਿਵੇਂ ਮੰਨ ਲਓ ਵੀ ਹੁਣ ਆਪਣੇ ਕਈ ਵੀਰ ਉੱਧਰੋਂ ਡਿਪੋਰਟ ਹੋਏ ਆ, ਹੈ ਨਾ, ਕਿੰਨੇ ਕਿੰਨੇ ਪੈਸੇ ਲਾ ਕੇ ਗਏ ਸੀਗੇ ਅਤੇ ਵਾਪਸ ਆਉਣਾ ਪੈ ਗਿਆ। ਸਾਡਾ ਇੱਕ ਮਸ਼ੀਨ ਦਾ ਧੰਦਾ ਇਹੋ ਜਿਹਾ ਵੀ ਆ ਵੀ ਜਿਹਦੇ ਵਿੱਚ ਪੈਸੇ ਵੀ ਆਪਾਂ ਲੈਂਦੇ ਹਾਂ ਅਤੇ ਚੱਕ ਕੇ ਆਪਾਂ ਝੋਲਾ ਨਾਲ ਤੁਰਨਾ ਹੀ ਆ। ਜੇ ਤੁਰ ਪੈਂਦੇ ਹਾਂ ਤਾਂ ਚਾਹੇ ਕੋਈ ਵੀ ਵੀਰ ਆ, ਉਹਦੇ ਨਾਲ ਵਫਾਦਾਰੀ ਜ਼ਰੂਰ ਕਮਾਓ ਜਿੰਨੇ ਜੋਗੇ ਆ। ਹਾਂ, ਜੇ ਉਹ ਚੰਗਾ ਨਹੀਂ ਲੱਗਦਾ, ਅਗਲੀ ਵਾਰ ਉਹਨੂੰ ਕਹਿ ਦਿਓ ਵੀਰ ਜੀ ਅਸੀਂ ਤੇਰੇ ਨਾਲ ਨਹੀਂ ਲੱਗਣਾ। ਤਾਂ ਹਾਂ, ਮੈਂ ਇਹ ਮਾਲਕਾਂ ਨੂੰ ਵੀ ਕਹੂੰਗਾ ਵੀ ਜੇ ਡਰਾਈਵਰ ਕੋਈ ਤੁਹਾਡੇ ਨਾਲ ਕੋਈ ਹਰਕਤੀ ਵਹਿਬਤੀ ਬੰਦਾ ਆ ਗਿਆ ਤਾਂ ਇੱਕ ਸੀਜ਼ਨ ਉਹਦੇ ਨਾਲ ਜ਼ਰੂਰ ਲਵਾਓ, ਉਹਨੂੰ ਭਜਾਉਣ ਦੀ ਕੋਸ਼ਿਸ਼ ਨਾ ਕਰੋ ਅਤੇ ਅਗਲੀ ਵਾਰ ਨਾ ਰੱਖੋ। ਇਹਦੇ ਵਿੱਚ ਮੇਰੇ ਤਾਂ ਡਰਾਈਵਰ ਜੀ ਬਹੁਤ ਭੱਜਦੇ ਆ, ਪਤਾ ਨਹੀਂ ਹੋ ਸਕਦਾ ਵੀ ਮੈਂ ਉਹਨਾਂ ਨੂੰ ਮਾੜਾ ਲੱਗਦਾ ਹੋਊਗਾ ਜਾਂ ਮੇਰੇ ਵਿੱਚ ਕੋਈ ਚੰਗੇ ਗੁਣ ਨਹੀਂ ਹੋਣਗੇ, ਪਰ ਮੈਂ ਜਦੋਂ ਦੇਖਿਆ ਅੱਜ ਉੱਥੇ ਸਪੇਅਰ ਪਾਰਟ ਦੀ ਦੁਕਾਨ 'ਤੇ, ਅਤੇ ਸਾਰੇ ਹੀ ਵੀਰਾਂ ਦੀ ਇਹ ਸਮੱਸਿਆ ਸੀ ਵੀ ਡਰਾਈਵਰ ਵਿੱਚ ਛੱਡ ਕੇ ਭੱਜ ਜਾਂਦੇ ਆ। ਆਪਦਾ ਬਾਈ ਜੀ ਸੋਚ ਸਮਝ ਕੇ ਡਰਾਈਵਰ ਵੀਰਾਂ ਨੂੰ ਵੀ ਬੇਨਤੀ ਹੈ ਵੀ ਲੱਗਿਆ ਕਰੋ ਅਤੇ ਮਾਲਕ ਨੂੰ ਵੀ ਆਪਦਾ ਲਿਖਤ ਪੜਤ ਸ਼ਰਤਾਂ ਆਪਦੀਆਂ ਜਿਹੜੀਆਂ ਪਹਿਲਾਂ ਦੱਸ ਕੇ ਲੱਗੋ, ਕਿਸੇ ਗੱਲ ਦਾ ਲੁੱਕ ਲੁਕਾ ਨਾ ਰੱਖੋ। ਜਿੰਨਾ ਕੁ ਕੰਮ ਆਉਂਦਾ ਹੈ ਓਨਾ ਕੁ ਕੰਮ ਦੱਸੋ, ਜਿਸ ਹਿਸਾਬ ਨਾਲ ਪੈਸੇ ਤੁਸੀਂ ਲੈਣੇ ਆ ਉਸ ਹਿਸਾਬ ਨਾਲ ਪਹਿਲਾਂ ਅਗਲੇ ਨੂੰ ਦੱਸੋ, ਕਿਸ਼ਤਾਂ ਅਗਲਾ ਤੁਹਾਡੇ ਨਾਲ ਕਰ ਲਵੇ, ਜਿਵੇਂ ਵੀ ਤੁਹਾਡਾ ਜੀਅ ਕਰਦਾ, ਦਿਲ ਕਰਦਾ, ਆਪਦੀ ਖੋਲ੍ਹ ਕੇ ਗੱਲ ਕਰੋ।
ਪਹਿਲਾਂ ਆਪਾਂ ਲੱਗਣ ਵੇਲੇ ਜਾਂ ਸਾਡੇ ਵਰਗੇ ਬੰਦੇ ਰੱਖਣ ਵੇਲੇ ਕੁਝ ਹੋਰ ਹੁੰਦੇ ਆ, ਕਹਿੰਦੇ ਕੋਈ ਗੱਲ ਨਹੀਂ, ਜਿਵੇਂ ਕਹੋਗੇ ਆਪਾਂ ਕਰ ਲਾਂਗੇ। ਬਾਅਦ ਦੇ ਵਿੱਚ ਉਹ ਗੱਲਾਂ ਨਹੀਂ ਰਹਿੰਦੀਆਂ, ਕਿਉਂਕਿ ਸਾਡਾ ਸੋਚਣੀ ਇਹ ਆ ਵੀ ਨਾ ਤਾਂ ਸੀਜ਼ਨ ਮਾੜਾ ਲੱਗਾ ਤਾਂ ਕਿਸੇ ਨੇ ਵੱਧ ਦੇਣੇ ਆ, ਅਤੇ ਨਾ ਨਾ ਤਾਂ ਮਾੜਾ ਸੀਜ਼ਨ ਲੱਗਾ ਤਾਂ ਤੁਸੀਂ ਘੱਟ ਲੈਣੇ ਆ, ਅਤੇ ਨਾ ਮਾਲਕ ਦਾ ਚੰਗਾ ਸੀਜ਼ਨ ਲੱਗਾ ਤਾਂ ਉਹਨੇ ਵੱਧ ਦੇਣੇ। ਇਸ ਕਰਕੇ ਗੱਲ ਪਹਿਲਾਂ ਖੋਲ੍ਹ ਕੇ ਲੱਗੋ ਅਤੇ ਜ਼ਬਾਨ ਦੇ ਖਰੇ ਉਤਰੋ। ਆਪਾਂ ਪੰਜਾਬੀ ਬੰਦੇ ਹਾਂ, ਆਪਾਂ ਆਪਣੀ ਜ਼ਬਾਨ ਨੂੰ ਢਾਹ ਨਾ ਲਾਈਏ ਅਤੇ ਆਪਾਂ ਆਪਣੀ ਬਦਨਾਮੀ ਨਾ ਕਰੀਏ, ਇਹ ਆਪਣੀ ਬੇਨਤੀ ਆ। ਬਾਕੀ ਚਲੋ ਜੀ, ਚੱਲਦਾ ਸਾਰਾ ਹੀ ਰਹਿਣਾ ਕੰਮ। ਇਹ ਕਦੇ ਨਾ ਸੋਚੋ ਵੀ ਮੈਂ ਮਾਲਕ ਵੀਰਾਂ ਨੂੰ ਇਹ ਬੇਨਤੀ ਵੀ ਮੈਂ ਇਹਨੂੰ ਨਾ ਰੱਖਦਾ ਤੇ ਇਹਦਾ ਸੀਜ਼ਨ ਖਰਾਬ ਹੋਣੇ, ਹੋਰ ਬਥੇਰੇ ਰੱਖਣ ਵਾਲੇ। ਅਤੇ ਡਰਾਈਵਰਾਂ ਦੇ ਮਨ 'ਚ ਵੀ ਇਹ ਚਾਹੀਦਾ ਮੈਂ ਇਹਦੇ ਨਾਲ ਨਾ ਲੱਗਦਾ ਤਾਂ ਇਹਦਾ ਇਹਦੀ ਮਸ਼ੀਨ ਨਹੀਂ ਚੱਲਣੀ ਸੀ। ਬਸ ਇਹੋ ਜਿਹੀਆਂ ਗੱਲਾਂ ਦਿਮਾਗ ਦੇ ਵਿੱਚ ਨਾ ਰੱਖੋ, ਹੱਸ ਖੇਡ ਕੇ ਸੀਜ਼ਨ ਲਾਓ ਅਤੇ ਹੱਸ ਖੇਡ ਕੇ ਜਾਓ। ਬਾਕੀ ਰੂਪਾ ਅੱਜ ਪਤਾ ਨਹੀਂ ਕੀ ਸਬਜ਼ੀ ਬਣਾਈ ਜਾਂਦਾ, ਮੰਗਾ ਕੇ ਸਾਡੇ ਤੋਂ ਹਰੀ ਸਬਜ਼ੀ ਅਤੇ ਟਾਈਮ ਨਾਲ ਹੀ ਦਾਲ ਬਣਾ ਦਿੰਦਾ, ਇਹ ਟਾਈਮ ਨਾਲ ਹੀ ਕੰਮ ਨਿਬੇੜ ਦਿੰਦਾ। ਕਿਉਂ ਰੂਪੇ ਸਲਿਆਣੀ?
ਹਾਂਜੀ ਹਾਂਜੀ, ਬਣੀ ਜਾਂਦੀ ਹੈ ਜੀ।
ਠੀਕ ਹੈ ਨਾ? ਬਹੁਤ ਵਧੀਆ ਬੰਦਾ, ਤੁਸੀਂ ਪਿਛਲੀਆਂ ਵੀਡੀਓ 'ਚ ਵੀ ਆਪਣੇ ਨਾਲ ਵੇਖਿਆ, ਆਪਾਂ ਨੂੰ ਵਧੀਆ ਲੱਗਾ।
ਦਾਲ।
ਆਪਾਂ ਕਹਿੰਦੇ ਵੀ ਜਦੋਂ ਵੀ ਕਿਸੇ ਨਾਲ ਤੂੰ ਸੀਜ਼ਨ 'ਤੇ ਲੱਗਣਾ, ਆਪਾਂ ਨੂੰ ਪੁੱਛ ਕੇ ਲੱਗੀ, ਵੀ ਜਿੰਨਾ ਚਿਰ ਅਸੀਂ ਨਹੀਂ ਕਹਿੰਦੇ ਐਵੇਂ ਹੋਰ ਕਿਸੇ ਨਾਲ। ਹਾਂ, ਜੇ ਤੂੰ ਤੇਰਾ ਨਹੀਂ ਵੀ ਇਰਾਦਾ, ਤੈਨੂੰ ਅਸੀਂ ਨਹੀਂ ਚੰਗੇ ਲੱਗਦੇ ਤਾਂ ਤੂੰ ਸਾਨੂੰ ਕਹਿ ਸਕਦਾ ਬਾਈ ਜੀ ਆਪਣੀ ਜਿੰਨੀ ਨਿਭ ਗਈ ਠੀਕ ਹੈ। ਕਿਉਂ ਰੂਪੇ ਬਾਈ?
ਨਹੀਂ ਨਹੀਂ, ਠੀਕ ਹੈ ਜੀ, ਸਹੀ ਹੈ ਜੀ ਤੁਸੀਂ ਬਿਲਕੁਲ।
ਠੀਕ ਹੈ, ਵਧੀਆ ਹੱਸ ਖੇਡ ਕੇ ਸਾਰੇ ਵੀਰ ਸੀਜ਼ਨ ਲਾਇਆ ਕਰਨ।
ਹੱਸ ਖੇਡ ਕੇ ਲੰਘਦੇ ਜੀ।
ਕੀ ਬਣਾਤਾ ਫਿਰ ਅੱਜ?
ਅੱਜ ਮਸਰਾਂ ਮੂੰਗੀ ਦੀ ਦਾਲ ਬਣਾਈ ਹੈ ਜੀ।
ਸਲੂਟ ਤਾਂ ਮਾਰਦੇ, ਜੈ ਹਿੰਦ ਕਰਦੇ।
ਜੈ ਹਿੰਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਬਾਕੀ ਸਾਰੇ ਜੋ ਵੀ ਆਪਣੀਆਂ ਵੀਡੀਓ ਦੇਖਦੇ ਆ, ਅੱਜ ਗੁਰੂ ਰਵਿਦਾਸ ਦੇ ਜਨਮ ਦਿਹਾੜੇ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਸਭ ਨੂੰ ਲੱਖ ਲੱਖ ਵਧਾਈਆਂ ਸਾਡੇ ਵੱਲੋਂ। ਦੇਸਾਂ ਪ੍ਰਦੇਸਾਂ 'ਚ ਵਸਦਿਆਂ ਨੂੰ ਸਾਡੇ ਵੱਲੋਂ ਲੱਖ ਲੱਖ ਵਧਾਈਆਂ।
ਜੋ ਵੀ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਜੋ ਵੀਰ ਵੀ ਬਾਹਰ ਸੀਜ਼ਨ ਲਾਉਣ ਆਵੇ, ਪ੍ਰਮਾਤਮਾ ਉਹਦੀ ਹਰ ਮਨੋਕਾਮਨਾ ਪੂਰੀ ਕਰੇ।
ਪੰਜਾਬੀ ਨੂੰ ਦੇਸਾਂ ਪ੍ਰਦੇਸਾਂ ਵਿੱਚ ਵਸਦੇ ਪੰਜਾਬੀ ਨੂੰ।
ਠੀਕ ਆ ਜੀ, ਇਹ ਆਪਣੀ ਰਸੋਈ ਆ। ਹੁਣ ਨਿੱਤ ਉਹੀ ਗੱਲਾਂ ਤੇ ਉਹੀ ਬਾਤਾਂ। ਅੱਜ ਸਮਾਨ ਲੈਣ ਗਏ ਸੀ, ਕੁਛ ਮਸ਼ੀਨ ਦਾ ਜ਼ਿਆਦਾ ਕੰਮ ਨਹੀਂ ਹੋਇਆ। ਕੱਲ੍ਹ ਨੂੰ ਸਮਾਨ ਜਿਵੇਂ ਜਿਵੇਂ ਆਪਾਂ ਪਾਵਾਂਗੇ ਤੁਹਾਡੇ ਨਾਲ ਅਪਡੇਟ ਕਰਦੇ ਰਵਾਂਗੇ।
ਜ਼ਰੂਰ ਸ਼ੇਅਰ ਕਰਾਂਗੇ ਜੀ।
ਅਤੇ ਚਲੋ ਠੀਕ ਆ ਜੀ, ਅੱਜ ਬੰਦੇ ਸਾਡੇ ਪਹਿਲਾਂ ਤਾਂ ਬੁਝੇ ਜਿਹੇ ਰਹੇ ਆ ਅਤੇ ਅੱਜ ਹੋ ਗਏ ਆ ਬਾਗੋ ਬਾਗ। ਅੱਜ ਚੱਕਰ ਹੋ ਗਏ ਇਹਨਾਂ ਦੇ ਪੂਰੇ, ਰੀਚਾਰਜ ਹੋ ਗਏ ਆ।
ਰੀਚਾਰਜ ਰੀਚਾਰਜ ਸੈੱਟ ਹੋ ਗਏ।
ਠੀਕ ਆ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਸਾਡੀਆਂ ਵੀਡੀਓ ਵੇਖਣ ਲਈ। ਸਾਡੀਆਂ ਵੀਡੀਓ ਨੂੰ ਸ਼ੇਅਰ, ਲਾਈਕ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਵੀ ਸਾਡੀਆਂ ਵੀਡੀਓ ਤੁਹਾਨੂੰ ਕਿਹੋ ਜਿਹੀਆਂ ਲੱਗਦੀਆਂ।
ਪਿਆਰ ਭਰੀ ਸਤਿ ਸ੍ਰੀ ਅਕਾਲ।